ਪਿਆਰੇ ਵਿਦਿਆਰਥੀਓ, ਅੱਜ ਦਾ ਸਾਡਾ ਟੌਪਿਕ ਹੈ ਉਦਾਰਵਾਦ, ਲਿਬਰਲਿਜ਼ਮ। ਇਹ ਟੌਪਿਕ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਇਸ ਚੀਜ਼ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਉਦਾਰਵਾਦ ਦਾ ਜਿਹੜਾ ਸਿਧਾਂਤ ਹੈ ਜਾਂ ਵਿਚਾਰਧਾਰਾ ਹੈ, ਉਹ ਵਿਅਕਤੀ ਅਤੇ ਰਾਜ ਦੇ ਸੰਬੰਧਾਂ ਤੇ ਆਧਾਰਿਤ ਹੈ ਤੇ ਇਹ ਵਿਚਾਰਧਾਰਾ ਆਧੁਨਿਕ ਯੁੱਗ ਦੀ ਬੜੀ ਮਹੱਤਵਪੂਰਨ ਵਿਚਾਰਧਾਰਾ ਹੈ ਤੇ ਇਸ ਵਿਚਾਰਧਾਰਾ ਦਾ ਪ੍ਰਭਾਵ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਤੇ ਪਿਆ ਹੈ। ਉਦਾਰਵਾਦੀ ਵਿਅਕਤੀ ਦੀ ਸੁਤੰਤਰਤਾ ਅਤੇ ਸਮਾਨਤਾ ਦੇ ਸਮਰਥਕ ਹਨ। ਉਦਾਰਵਾਦੀ ਵਿਅਕਤੀ ਨੂੰ ਵੱਧ ਤੋਂ ਵੱਧ ਅਧਿਕਾਰ ਦਿੱਤੇ ਜਾਣ ਦੇ ਸਮਰਥਕ ਹਨ ਅਤੇ ਕਿਸੇ ਵੀ ਵਿਅਕਤੀ ਨੂੰ ਵਿਸ਼ੇਸ਼ ਅਧਿਕਾਰ ਦਿੱਤੇ ਜਾਣ ਦੇ ਵਿਰੋਧੀ ਹਨ। ਉਦਾਰਵਾਦੀ ਪ੍ਰਤੀਨਿਧਾਤਮਕ ਜਾਂ ਰਿਪਰੈਜ਼ੈਂਟੇਟਿਵ ਇੰਸਟੀਟਿਊਸ਼ਨਸ ਦੇ ਵਿੱਚ ਯਕੀਨ ਰੱਖਦੇ ਹਨ। ਉਦਾਰਵਾਦੀਆਂ ਅਨੁਸਾਰ ਸ਼ਕਤੀ ਦਾ ਅੰਤਮ ਸੋਮਾ ਲੋਕ ਹਨ ਅਤੇ ਰਾਜ ਲੋਕਾਂ ਲਈ ਬਣਿਆ ਹੈ ਅਤੇ ਰਾਜ ਵੱਲੋਂ ਵਿਅਕਤੀ ਨੂੰ ਵੱਧ ਤੋਂ ਵੱਧ ਸੁਤੰਤਰਤਾ ਦਿੱਤੀ ਜਾਣੀ ਚਾਹੀਦੀ ਹੈ। ਸੋ ਸੰਖੇਪ ਵਿੱਚ ਅਸੀਂ ਕਹਿ ਸਕਦੇ ਹਾਂ, ਉਦਾਰਵਾਦ ਦੀ ਵਿਚਾਰਧਾਰਾ ਦਾ ਸੰਬੰਧ ਵਿਅਕਤੀ ਦੀ ਸੁਤੰਤਰਤਾ ਨਾਲ ਹੈ। ਆਓ ਹੁਣ ਅਸੀਂ ਉਦਾਰਵਾਦ ਦੇ ਸ਼ਾਬਦਿਕ ਅਰਥ ਦੀ ਗੱਲ ਕਰਦੇ ਹਾਂ। ਉਦਾਰਵਾਦ ਯਾਨੀ ਕਿ ਲਿਬਰਲਿਜ਼ਮ ਸ਼ਬਦ ਦਾ ਜਨਮ ਲਤੀਨੀ ਭਾਸ਼ਾ ਜਾਂ ਲੈਟਿਨ ਲੈਂਗੁਏਜ ਦੇ ਸ਼ਬਦ ਲਿਬਰਲਿਸ ਤੋਂ ਹੋਇਆ ਹੈ, ਜਿਸ ਦਾ ਅਰਥ ਹੈ ਸੁਤੰਤਰ ਵਿਅਕਤੀ। ਸੋ ਇਸ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ, ਉਦਾਰਵਾਦ ਦਾ ਸੰਬੰਧ ਸੁਤੰਤਰਤਾ ਨਾਲ ਹੈ। ਇਹ ਵਿਅਕਤੀ ਦੀ ਸੁਤੰਤਰਤਾ, ਸੁਰੱਖਿਆ, ਧਰਮ ਨਿਰਪੱਖਤਾ, ਲੋਕਤੰਤਰ, ਸੰਵਿਧਾਨਿਕ ਸ਼ਾਸਨ ਅਤੇ ਬਹੁਲਵਾਦੀ ਸਮਾਜ ਵਿੱਚ ਵਿਸ਼ਵਾਸ ਰੱਖਦਾ ਹੈ। ਅੱਗੇ ਹੁਣ ਅਸੀਂ ਉਦਾਰਵਾਦ ਦੀਆਂ ਦੋ ਡੈਫੀਨੇਸ਼ਨਸ ਜਿਹੜੀਆਂ ਡਿਸਕਸ ਕਰਾਂਗੇ, ਜਿਹਦੇ ਵਿੱਚ ਪਹਿਲੀ ਜਿਹੜੀ ਇੰਪੋਰਟੈਂਟ ਡੈਫੀਨੇਸ਼ਨ ਹੈ, ਉਹ ਹੈ ਲਾਸਕੀ ਦੀ। ਸੋ ਲਾਸਕੀ ਦੇ ਅਨੁਸਾਰ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਦਾਰਵਾਦ ਦਾ ਸੁਤੰਤਰਤਾ ਨਾਲ ਸਿੱਧਾ ਸੰਬੰਧ ਹੈ। ਸੋ ਜੇ ਅਸੀਂ ਇਸ ਡੈਫੀਨੇਸ਼ਨ ਨੂੰ ਦੇਖੀਏ ਤਾਂ ਸਾਨੂੰ ਪਤਾ ਲੱਗੇਗਾ ਕਿ ਉਦਾਰਵਾਦ ਦਾ ਸੁਤੰਤਰਤਾ ਨਾਲ ਡਾਇਰੈਕਟ ਰਿਲੇਸ਼ਨ ਹੈ। ਸੋ ਉਦਾਰਵਾਦ ਦਾ ਸਾਰ ਹੀ ਸੁਤੰਤਰਤਾ ਹੈ। ਸੈਕੰਡ ਡੈਫੀਨੇਸ਼ਨ ਜਿਹੜੀ ਹੈ ਸਾਰਟੋਰੀ ਦੀ ਹੈ, ਉਹਦੇ ਅਨੁਸਾਰ ਸਧਾਰਨ ਰੂਪ ਵਿੱਚ ਉਦਾਰਵਾਦ ਵਿਅਕਤੀਗਤ ਸੁਤੰਤਰਤਾ, ਨਿਆਇਕ ਸੁਰੱਖਿਆ ਅਤੇ ਸੰਵਿਧਾਨਿਕ ਰਾਜ ਦਾ ਸਿਧਾਂਤ ਅਤੇ ਵਿਵਹਾਰ ਹੈ। ਸੋ ਇਸ ਪਰਿਭਾਸ਼ਾ ਵਿੱਚ ਤਿੰਨ ਮਹੱਤਵਪੂਰਨ ਗੱਲਾਂ ਕੀਤੀਆਂ ਗਈਆਂ ਨੇ। ਇੱਕ ਤਾਂ ਵਿਅਕਤੀਗਤ ਸੁਤੰਤਰਤਾ ਦੀ ਗੱਲ ਕੀਤੀ ਹੈ, ਯਾਨੀ ਕਿ ਹਰ ਇੱਕ ਵਿਅਕਤੀ ਨੂੰ ਉਸ ਐਕਟੀਵਿਟੀ ਦੇ ਵਿੱਚ ਫਰੀਡਮ ਜਾਂ ਸੁਤੰਤਰਤਾ ਪ੍ਰਾਪਤ ਹੋਵੇ ਜਿਹਦਾ ਸੰਬੰਧ ਸਿਰਫ ਉਹਦੇ ਖੁਦ ਨਾਲ ਆ। ਦੂਜੀ ਗੱਲ ਇਹਦੇ ਵਿੱਚ ਕੀਤੀ ਗਈ ਹੈ ਨਿਆਂਇਕ ਸੁਰੱਖਿਆ ਦੀ, ਯਾਨੀ ਕਿ ਹਰ ਇੱਕ ਵਿਅਕਤੀ ਨੂੰ ਨਿਆਂਇਕ ਸੁਰੱਖਿਆ ਪ੍ਰਾਪਤ ਹੋਵੇ, ਯਾਨੀ ਕਿ ਉਹਨੂੰ ਨਿਆਂ ਲੈਣ ਦਾ ਅਧਿਕਾਰ ਜਿਹੜਾ ਪ੍ਰਾਪਤ ਹੋਵੇ। ਜੇਕਰ ਕਿਸੇ ਵਿਅਕਤੀ ਦੇ ਅਧਿਕਾਰਾਂ ਦੀ, ਸੁਤੰਤਰਤਾ ਦੀ ਉਲੰਘਣਾ ਹੁੰਦੀ ਆ, ਤਾਂ ਉਹ ਅਦਾਲਤ ਵਿੱਚ ਜਾ ਸਕਦਾ ਹੋਵੇ ਤੇ ਅਦਾਲਤਾਂ ਉਹਦੇ ਅਧਿਕਾਰਾਂ ਦੀ, ਉਹਦੀ ਸੁਤੰਤਰਤਾ ਦੀ ਰਾਖੀ ਕਰਨ ਲਈ ਵਚਨਬੱਧ ਹੋਣ। ਤੀਜੀ ਗੱਲ ਜਿਹੜੀ ਇਹਦੇ ਵਿੱਚ ਕੀਤੀ ਗਈ ਹੈ, ਉਹ ਹੈ ਸੰਵਿਧਾਨਿਕ ਰਾਜ ਦੀ ਗੱਲ ਕੀਤੀ ਹੈ, ਯਾਨੀ ਕਿ ਸਰਕਾਰਾਂ ਜਿਹੜੀਆਂ ਨੇ ਉਹ ਸੰਵਿਧਾਨ ਦੇ ਅਨੁਸਾਰ ਸ਼ਾਸਨ ਕਰਨ। ਸ਼ਾਸਕ ਜਿਹੜਾ ਆ ਉਹ ਆਪਣੀ ਇੱਛਾ ਅਨੁਸਾਰ ਸ਼ਾਸਨ ਨਾ ਕਰੇ, ਉਹ ਸੰਵਿਧਾਨ ਦੇ ਅਨੁਸਾਰ ਸ਼ਾਸਨ ਕਰੇ। ਜੇਕਰ ਇਹ ਤਿੰਨੋਂ ਚੀਜ਼ਾਂ ਐਪਲੀਕੇਬਲ ਹੋਣਗੀਆਂ, ਵਿਅਕਤੀਗਤ ਸੁਤੰਤਰਤਾ ਹੋਏਗੀ, ਨਿਆਂਇਕ ਸੁਰੱਖਿਆ ਹੋਏਗੀ, ਸੰਵਿਧਾਨਿਕ ਰਾਜ ਦਾ ਸਿਧਾਂਤ ਜਿਹੜਾ ਆ ਉਹ ਜੇਕਰ ਐਪਲੀਕੇਬਲ ਹੋਵੇਗਾ, ਤਾਂ ਹੀ ਅਸੀਂ ਕਹਿ ਸਕਦੇ ਹਾਂ ਕਿ ਉਦਾਰਵਾਦ ਦਾ ਸਿਧਾਂਤ ਜਿਹੜਾ ਆ ਉਹ ਐਕਚੁਅਲ ਦੇ ਵਿੱਚ ਐਪਲੀਕੇਬਲ ਹੈ। ਆਓ ਹੁਣ ਅਸੀਂ ਉਦਾਰਵਾਦ ਦੇ ਮੁੱਖ ਰੂਪਾਂ ਦੀ ਚਰਚਾ ਕਰਦੇ ਹਾਂ। ਉਦਾਰਵਾਦ ਦੇ ਤਿੰਨ ਮੁੱਖ ਰੂਪ ਹਨ। ਪਹਿਲਾ ਹੈ ਪਰੰਪਰਾਵਾਦੀ ਜਾਂ ਨਕਾਰਾਤਮਕ ਉਦਾਰਵਾਦ, ਦੂਸਰਾ ਸਮਕਾਲੀ ਜਾਂ ਸਕਾਰਾਤਮਕ ਉਦਾਰਵਾਦ, ਤੀਸਰਾ ਹੈ ਨਵ ਉਦਾਰਵਾਦ। ਸੋ ਪਰੰਪਰਾਵਾਦੀ ਜਾਂ ਨਕਾਰਾਤਮਕ ਉਦਾਰਵਾਦ, ਇਸ ਉਦਾਰਵਾਦ ਨੂੰ ਨਕਾਰਾਤਮਕ ਕਿਉਂ ਕਿਹਾ ਗਿਆ ਹੈ? ਕਿਉਂਕਿ ਇਹ ਜਿਹੜੇ ਪਰੰਪਰਾਵਾਦੀ ਜਾਂ ਨਕਾਰਾਤਮਕ ਉਦਾਰਵਾਦ ਦੇ ਸਮਰਥਕ ਹਨ, ਜਿਨ੍ਹਾਂ ਵਿੱਚ ਜੌਨ ਲੌਕ, ਐਡਮ ਸਮਿਥ ਅਤੇ ਹਰਬਰਟ ਸਪੈਂਸਰ ਦੇ ਨਾਂ ਜਿਹੜੇ ਪ੍ਰਮੁੱਖ ਨੇ, ਉਹਨਾਂ ਨੇ ਉਦਾਰਵਾਦ ਦਾ ਕੇਂਦਰ ਬਿੰਦੂ ਵਿਅਕਤੀ ਨੂੰ ਮੰਨਿਆ ਹੈ ਅਤੇ ਵਿਅਕਤੀ ਦੀ ਸੁਤੰਤਰਤਾ ਨੂੰ। ਉਹਨਾਂ ਦਾ ਕਹਿਣਾ ਹੈ ਕਿ ਵਿਅਕਤੀ ਨੂੰ ਅਨਲਿਮਟਿਡ ਜਾਂ ਅਸੀਮਿਤ ਸੁਤੰਤਰਤਾ ਜਿਹੜੀ ਪ੍ਰਾਪਤ ਹੋਣੀ ਚਾਹੀਦੀ ਹੈ। ਜਿਵੇਂ ਕਿ ਜੌਨ ਲੌਕ ਨੇ ਵਿਅਕਤੀ ਦੇ ਤਿੰਨ ਕੁਦਰਤੀ ਅਧਿਕਾਰਾਂ ਦੀ ਗੱਲ ਕੀਤੀ ਹੈ, ਜੀਵਨ ਦਾ, ਸੁਤੰਤਰਤਾ ਦਾ ਅਤੇ ਸੰਪਤੀ ਦਾ। ਸੋ ਇਸ ਤਰੀਕੇ ਨਾਲ ਜੌਨ ਲੌਕ ਨੇ ਸੁਤੰਤਰਤਾ ਨੂੰ ਵਿਅਕਤੀ ਦਾ ਕੁਦਰਤੀ ਅਧਿਕਾਰ ਮੰਨਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਰਾਜ ਇੱਕ ਬੁਰਾਈ ਹੈ ਜਿਹੜਾ ਕਿ ਵਿਅਕਤੀ ਦੇ ਜੀਵਨ ਵਿੱਚ ਦਖਲਅੰਦਾਜ਼ੀ ਕਰਦਾ ਹੈ। ਇਸ ਕਰਕੇ ਰਾਜ ਨੂੰ ਘੱਟ ਤੋਂ ਘੱਟ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ। ਲੇਜ਼ੇ ਫੇਅਰ ਜਾਂ ਮੁਕਤ ਰਹਿਣ ਦਿਓ ਦੀ ਪਾਲਿਸੀ ਜਿਹੜੀ ਹੈ, ਇਹਦਾ ਅਰਥ ਹੈ ਕਿ ਵਿਅਕਤੀ ਨੂੰ ਆਰਥਿਕ ਖੇਤਰ ਵਿੱਚ ਵੱਧ ਤੋਂ ਵੱਧ ਸੁਤੰਤਰਤਾ ਪ੍ਰਾਪਤ ਹੋਣੀ ਚਾਹੀਦੀ ਹੈ। ਸੋ ਇਹਨੂੰ ਨਕਾਰਾਤਮਕ ਇਸ ਕਰਕੇ ਕਿਹਾ ਹੈ ਕਿਉਂਕਿ ਇਹ ਵਿਅਕਤੀ ਨੂੰ ਅਸੀਮਿਤ ਖੁੱਲ੍ਹ ਦੇਣ ਦੀ ਗੱਲ ਕਰਦਾ ਹੈ ਕਿ ਵਿਅਕਤੀ ਉੱਤੇ ਘੱਟ ਤੋਂ ਘੱਟ ਪਾਬੰਦੀਆਂ ਹੋਣੀਆਂ ਚਾਹੀਦੀਆਂ ਨੇ। ਇਸ ਕਰਕੇ ਇਹਨੂੰ ਨਕਾਰਾਤਮਕ ਉਦਾਰਵਾਦ ਵੀ ਕਿਹਾ ਜਾਂਦਾ ਹੈ। ਦੂਸਰਾ ਹੈ ਸਮਕਾਲੀ ਜਾਂ ਸਕਾਰਾਤਮਕ ਉਦਾਰਵਾਦ। ਇਸ ਨੂੰ ਸਕਾਰਾਤਮਕ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਇਹ ਵਿਅਕਤੀ ਨੂੰ ਇੱਕ ਨਿਸ਼ਚਿਤ ਸੀਮਾ ਦੇ ਵਿੱਚ ਰਹਿ ਕੇ, ਲਿਮਿਟਸ ਦੇ ਵਿੱਚ ਰਹਿ ਕੇ ਸੁਤੰਤਰਤਾ ਦੇਣ ਦੀ ਗੱਲ ਕਰਦਾ ਹੈ, ਕਿਉਂਕਿ ਇਸ ਵਿਚਾਰ ਦਾ ਮੰਨਣਾ ਹੈ ਕਿ ਵਿਅਕਤੀ ਨੂੰ ਅਸੀਂ ਅਸੀਮਿਤ ਖੁੱਲ੍ਹ ਨਹੀਂ ਦੇ ਸਕਦੇ, ਅਸੀਂ ਵਿਅਕਤੀ ਨੂੰ ਅਸੀਮਿਤ ਸੁਤੰਤਰਤਾ ਨਹੀਂ ਦੇ ਸਕਦੇ।
ਇਸ ਵਿਚਾਰਧਾਰਾ ਦੇ ਪ੍ਰਮੁੱਖ ਸਮਰਥਕ ਹਨ GDH ਕੋਲ, ਮੈਕਾਈਵਰ, ਹੌਬਹਾਊਸ, ਬਾਰਕਰ ਅਤੇ ਲਾਸਕੀ। ਸੋ ਇਹਨਾਂ ਨੂੰ ਅਸੀਂ ਸਮਕਾਲੀ ਜਾਂ ਸਕਾਰਾਤਮਕ ਉਦਾਰਵਾਦੀ ਵੀ ਕਹਿ ਸਕਦੇ ਹਾਂ, ਜਿਨ੍ਹਾਂ ਨੇ ਰਾਜ ਨੂੰ ਬੁਰਾਈ ਨਹੀਂ ਮੰਨਿਆ। ਉਹਨਾਂ ਦਾ ਕਹਿਣਾ ਹੈ ਕਿ ਰਾਜ ਇੱਕ ਬੁਰਾਈ ਨਹੀਂ ਹੈ, ਬਲਕਿ ਰਾਜ ਲੋਕਾਂ ਦੇ ਜੀਵਨ ਨੂੰ ਸੁਖਾਲਾ ਬਣਾਉਣ ਦੇ ਲਈ ਹੋਂਦ ਵਿੱਚ ਆਇਆ ਹੈ। ਰਾਜ ਲੋਕਾਂ ਦੇ ਕਲਿਆਣ ਲਈ ਕੰਮ ਕਰਦਾ ਹੈ। ਰਾਜ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਪ੍ਰੋਵਾਈਡ ਕਰਦਾ ਹੈ। ਸੋ ਇਸ ਤਰੀਕੇ ਨਾਲ ਇਹਨਾਂ ਸਕਾਰਾਤਮਕ ਉਦਾਰਵਾਦੀਆਂ ਨੇ ਰਾਜ ਨੂੰ ਇੱਕ ਕਲਿਆਣਕਾਰੀ ਰਾਜ ਵਜੋਂ ਪੇਸ਼ ਕੀਤਾ ਹੈ। ਤੀਸਰੀ ਧਾਰਨਾ ਹੈ ਨਵ ਉਦਾਰਵਾਦ। ਇਸ ਵਿਚਾਰਧਾਰਾ ਦੇ ਸਮਰਥਕ ਹਿਕਸ, ਸੈਮੂਅਲਸਨ ਅਤੇ ਵਰਲਡ ਬੈਂਕ ਅਤੇ IMF ਦੇ ਕੁਝ ਚੁਣਿੰਦਾ ਅਰਥ ਸ਼ਾਸਤਰੀ ਜਿਹੜੇ ਨੇ, ਉਹਨਾਂ ਨੇ ਇਸ ਵਿਚਾਰ ਦਾ ਸਮਰਥਨ ਕੀਤਾ ਹੈ। ਇਹਨਾਂ ਵਿਦਵਾਨਾਂ ਨੇ ਵੀ ਦੁਬਾਰਾ ਜਿਹੜਾ ਪਰੰਪਰਾਵਾਦੀ ਜਾਂ ਨਕਾਰਾਤਮਕ ਉਦਾਰਵਾਦ ਦਾ ਜਿਹੜਾ ਆਈਡੀਆ ਸੀਗਾ, ਉਹਨੂੰ ਦੁਬਾਰਾ ਰਿਵਾਈਵ ਕਰਨ ਦੀ ਗੱਲ ਕੀਤੀ ਹੈ। ਸੋ ਇਹਨਾਂ ਵਿਦਵਾਨਾਂ ਨੇ ਵੀ ਆਰਥਿਕ ਖੇਤਰ ਵਿੱਚ ਖੁੱਲ੍ਹੇ ਮੁਕਾਬਲੇ ਦੇ ਉੱਤੇ ਜ਼ੋਰ ਦਿੱਤਾ ਹੈ, ਯਾਨੀ ਕਿ ਵਿਅਕਤੀ ਨੂੰ ਆਰਥਿਕ ਖੇਤਰ ਦੇ ਵਿੱਚ ਵੱਧ ਤੋਂ ਵੱਧ ਅਧਿਕਾਰ ਜਾਂ ਸੁਤੰਤਰਤਾਵਾਂ ਜਿਹੜੀਆਂ ਨੇ, ਉਹ ਪ੍ਰਾਪਤ ਹੋਣੀ ਚਾਹੀਦੀਆਂ ਨੇ। ਸੋ ਇਹ ਸੀਗੇ ਉਦਾਰਵਾਦ ਦੇ ਮੁੱਖ ਰੂਪ। ਨੈਕਸਟ ਲੈਕਚਰ ਦੇ ਵਿੱਚ ਅਸੀਂ ਪਰੰਪਰਾਵਾਦੀ ਅਤੇ ਸਮਕਾਲੀ ਉਦਾਰਵਾਦ ਦੀਆਂ ਵਿਸ਼ੇਸ਼ਤਾਵਾਂ ਬਾਰੇ ਚਰਚਾ ਕਰਾਂਗੇ। Thank you so much.